ਸੀਵਰੇਜ ਦਾ ਪਾਣੀ ਪਾਣੀ ਦੇ ਪਾਈਪਾਂ ਦੇ ਸਿੱਧਾ ਹੀ ਜਾ ਰਿਹਾ।
ਆਈ ਆਈ।
ਚੱਲਦਾ ਚਲਾਣਾ ਚਲਾ ਕੇ।
ਪਾਣੀ ਜ਼ਿਆਦਾ।
ਆ ਜਿਹੜਾ ਭੇਜਿਆ ਉਹ ਜਾਓ।
ਇਹ ਦੇਖੋ ਤੂੰ ਚੌਂਕ ਹੈ, ਨਾਲੇ ਪਤਾ ਲੱਗ ਜਾਣਾ ਕਿ ਲੈ ਕੇ ਆ।
ਠੀਕ ਹੈ ਜੀ।
ਪਾਣੀ ਬਾਗੋਵਾਲ ਵਿੱਚ ਫੇਰ ਆ ਰਿਹਾ। ਦੇਖੋ ਕਿੰਨਾ ਗੰਦਾ ਪਾਣੀ ਫਿਰ। ਗੰਦਾ ਪਾਣੀ ਹੈ, ਦੇਖੋ ਫਿਰ ਇੱਕ ਵਾਰੀ। ਆਹ ਦੇਖੋ, ਠੀਕ ਕੀਤਾ ਉਹਨਾਂ ਨੇ ਕਾਲਾ ਪਾਣੀ ਦੇਖੋ।
ਕੀ ਨਾਮ ਆਪਣਾ?
ਮੇਰਾ ਨਾਮ ਕਿਸ਼ਨ।
ਹਾਂਜੀ, ਕਿੰਨੇ ਨੰਬਰ ਵਾਰਡ ਆ?
ਵਾਰਡ ਨੰਬਰ ਦਸ।
ਹਾਂਜੀ, ਕੀ ਸਮੱਸਿਆ ਹੈਗੀ, ਸਾਰੇ ਇਕੱਠੇ ਹੋਏ ਤੁਸੀਂ?
ਸਮੱਸਿਆ ਇਸ ਤਰ੍ਹਾਂ ਹੀ ਚਾਰ ਪੰਜ ਸਾਲ ਤੋਂ ਨਾ ਪਾਣੀ ਦੀ ਬੜੀ ਸਮੱਸਿਆ, ਜਦੋਂ ਆਉਂਦਾ ਗੰਦਾ ਪਾਣੀ ਆਉਂਦਾ। ਕੋਈ ਪੈਂਤੀ ਚਾਲੀ ਸਾਲ ਹੋ ਗਿਆ ਮੇਰੇ ਪਾਈਪਾਂ ਪਈਆਂ, ਪਾਈਪਾਂ ਖਰਾਬ ਆ। ਇੱਥੇ ਵੀ ਟੋਆ, ਉੱਥੇ ਵੀ ਟੋਆ, ਜਿੱਥੇ ਵੀ ਅਹ, ਸਫਾਈ ਕਰਦੇ ਆ ਨਾ ਕੋਈ, ਉਹ ਮਤਲਬ ਪਾਣੀ ਸਾਫ਼ ਆ ਹੀ ਨਹੀਂ ਰਿਹਾ। ਮਤਲਬ ਕਹਿਣ ਦਾ ਭਾਵ ਇਹ ਆ ਵੀ ਪਾਈਪਾਂ ਖਰਾਬ ਹੈਗੀਆਂ ਤੇ ਉਹਦੀ ਵਜ੍ਹਾ ਨਾਲ ਪ੍ਰੋਬਲਮ, ਜਿਹੜਾ ਸੀਵਰੇਜ ਦਾ ਪਾਣੀ ਹੈ ਨਾ ਗੰਦਾ ਨਿਕਾ ਉੱਥੋਂ, ਉਹ ਉਹ ਜਦੋਂ ਪ੍ਰੈਸ਼ਰ ਵੱਜਦਾ ਨਾ ਟੂਟੀ ਦਾ, ਤੇ ਉਹ ਪਾਣੀ ਟੂਟੀ ਦੇ ਵਿੱਚ ਮਿਕਸ ਹੋ ਜਾਂਦਾ। ਤੇ ਪ੍ਰੋਬਲਮ ਇਹ ਆ ਵੀ ਬਹੁਤ ਅ, ਮਾੜੀ ਹਾਲਤ ਆ। ਪ੍ਰਸ਼ਾਸਨ ਅੱਗੇ ਇਹੋ ਹੀ ਬੇਨਤੀ ਕਰਦੇ ਆ ਵੀ ਇਹ ਸਾਡਾ ਮਸਲਾ ਹੱਲ ਕੀਤਾ ਜਾਏ, ਨਵੀਆਂ ਪਾਈਪਾਂ ਪਾਈਆਂ ਜਾਣ ਤੇ ਇਹ ਤੋਂ ਬਿਹਤਰ ਕੋਈ ਨਹੀਂ ਇਹਦਾ।
ਤੇ ਤੁਸੀਂ ਇਸ ਬਾਰੇ ਕਿਸੇ ਨੂੰ ਸ਼ਿਕਾਇਤ ਕੀਤੀ?
ਹਾਂਜੀ।
ਤੇ ਤੁਸੀਂ ਨੂੰ ਅਹ, ਕੀ ਕਹਿੰਦੇ, ਇਸ ਬਾਰੇ ਕਿਸੇ ਨੂੰ ਸ਼ਿਕਾਇਤ ਕੀਤੀ?
ਸ਼ਿਕਾਇਤ ਮਹਿਕਮੇ ਵਾਲੇ ਆਉਂਦੇ ਆ, ਕਹਿੰਦੇ ਇੱਥੇ ਫਾਲਟ ਆ, ਉੱਥੇ ਫਾਲਟ ਆ, ਉੱਥੇ ਫਾਲਟ ਆ, ਜਿੱਥੋਂ ਮਤਲਬ ਇਹ ਪੁੱਟ ਪੱਟ ਕੇ ਚਲੇ ਜਾਂਦੇ। ਪਰ ਹਾਂਜੀ, ਟਾਈਮ ਪਾਸ ਕਰਕੇ ਚਲੇ ਜਾਂਦੇ।
ਇਹ ਟਾਈਮ ਪਾਸ ਕਰਕੇ ਚੱਲ ਜਾਂਦੇ ਨੇ।
ਮਤਲਬ ਕਹਿਣ ਦਾ ਭਾਵ ਵੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਆ ਵੀ ਪਾਈਪਾਂ ਹੀ ਨਵੀਆਂ ਪਾਈਆਂ ਜਾਣ ਤਾਂ ਕਿ ਪਾਣੀ ਦੀ ਸਮੱਸਿਆ ਦਾ ਹੱਲ ਹੋ ਸਕੇ। ਇਹ ਬੇਨਤੀ ਆ।
ਹਾਂ ਹਾਂ ਤੇ ਕੀ ਸਮੱਸਿਆ ਤੁਸੀਂ ਗਲੀ ਦੇ ਬਾਹਰ?
ਸਮੱਸਿਆ ਕੀ ਵੀ ਸਾਡੀਆਂ ਨਾਲੀਆਂ ਵਿੱਚ ਆਣ ਕੇ ਇਹਨਾਂ ਨੂੰ ਕਹੋ ਮੂੰਹ ਦੇ ਕੇ ਵੇਖੋ, ਹੁਣ ਦਿੱਤਾ ਜਾਂਦਾ। ਸਾਡਾ ਹਾਲ ਇੰਨਾ ਕੁ ਮਾੜਾ ਨਾ ਜਿੰਨਾ ਕੁ ਸਾਹ ਕੋਈ ਨਹੀਂ। ਜਦੋਂ ਅਸੀਂ ਜਾਈਏ ਤਾਂ ਉਦੋਂ ਆਂਹਦੇ ਭੇਜਣੇ ਬੰਦੇ ਤਾਂ ਆਣ ਕੇ ਢੇਰੀਆਂ ਸਾਡੇ ਬੂਹੇ ਚ ਲਾ ਜਾਂਦੇ ਆ, ਸਿੱਧੀ ਗੱਲ ਹੈ। ਗੰਦ ਨਰਕ ਪਾ ਜਾਂਦੇ ਸਾਡੀਆਂ ਗਲੀਆਂ 'ਚ।
ਪਾਣੀ ਦਾ ਮਸਲਾ ਹੱਲ।
ਹਾਂਜੀ, ਠੀਕ ਹੈ।
ਮਹੀਨੇ 'ਚ ਇੱਕ ਵਾਰ ਇਹ ਤਾਂ ਕੋਈ ਛੇ ਮਹੀਨੇ ਆਣ ਮੂੰਹ ਕਰਦੇ ਨੇ।
ਹਾਂਜੀ, ਹੁਣ ਕਾਹਦੀ ਸਮੱਸਿਆ ਹੈਗੀ ਹੈ?
ਹੁਣ ਸਮੱਸਿਆ ਲੈ ਕੇ ਸਾਰੀ ਪਾ- ਸਾਡੇ ਘਰਾਂ 'ਚ ਜਾਂਦੀ ਆ ਪਾਣੀ ਦੀ। ਪੀਣ ਨੂੰ ਕੋਈ ਚੱਜ ਆਣ ਕੇ ਦੇਖ ਲੈਣਾ ਆਣ ਕੇ, ਇੰਨਾ ਗੰਦਾ ਪਾਣੀ ਹੈ।
ਹਾਂਜੀ, ਕੀ ਕਹਿਣਾ ਚ ਕੀ ਕਹਿਣਾ ਚਾਹ
ਤੇ ਚੰਗਾ ਹੋਣਾ ਚਾਹੀਦਾ ਪਾਣੀ ਸਾਡਾ, ਅ, ਹਾਲ ਇਹ ਵਧੀਆ ਕਰਨਾ ਚਾਹੀਦਾ। ਤੇ ਆਣ ਕੇ ਸਾਡਾ ਹਾਲ ਵੇਖ ਲਓ ਵੀ ਕੀ ਹਾਲ ਹੈ। ਜੇ
ਠੀਕ ਹੈ। ਹਾਂਜੀ, ਕੀ- ਕੀ ਨਾਮ ਆਪਣਾ ਜੀ?
ਹਾਲ ਭਰਾ ਦੇਖੇ ਕਰਦੇ ਤੁਸੀਂ ਪਾਪਿਆ।
ਹਾਂਜੀ, ਕੀ ਸਮੱਸਿਆ ਹੈਗੀ ਆਪਣੇ ਕੋਲ?
ਸਮੱਸਿਆ ਇਹੋ ਹੀ, ਸਾਨੂੰ ਪਾਣੀ ਦੀ ਬੜੀ ਆਵਾਜ਼ਾਰੀ। ਪਾਣੀ ਦੇਖੋ, ਲ- ਜਦੋਂ ਪਾਣੀ ਆਉਂਦਾ ਵੀ ਨਿਰੀ ਲਾਈਟ ਨਹੀਂ ਆਉਂਦੀ ਆ ਪਾਣੀ ਰਸਤੇ ਤੇ ਸਾਨੂੰ ਹਾ- ਹੱਲ ਇਹੋ ਹੋਣਾ ਚਾਹੀਦਾ ਵੀ ਪਾਈਪਾਂ ਨਵੀਆਂ ਪੈਣੀਆਂ ਚਾਹੀਦੀਆਂ ਨੇ। ਵਾਟਰ ਸਪਲਾਈ ਦਾ ਪਾਣੀ ਐਨ ਵਧੀਆ ਸੋਹਣਾ ਆਉਣਾ ਚਾਹੀਦਾ ਹੈ।
ਆ ਜਿਹੜਾ ਪੀਣ ਯੋਗ ਹੋਵੇ।
ਹਾਂਜੀ।
ਠੀਕ ਹੈ, ਤੇ ਤੁਸੀਂ ਇਸ ਬਾਰੇ ਕਿਸੇ ਮਹਿਕਮੇ ਨੂੰ ਨਹੀਂ ਕੀਤਾ?
ਸਾਰਿਆਂ ਨੂੰ ਕਿਹਾ ਜੀ।
ਹਾਂਜੀ, ਕੀ ਕਹਿੰਦੇ ਹੋ?
ਅਸੀਂ ਜਾ ਕੇ ਹਰ ਇੱਕ ਕੋਲ ਜਾ ਕੇ ਦੇਖ ਲਿਆ ਜੀ, ਸਾਡੀ ਕੋਈ ਨਹੀਂ ਸੁਣਦਾ। ਕਰਨੇ ਆ ਜੀ, ਕਰਨੇ ਆ, ਬਸ ਇੱਧਰੋਂ ਸੁਣਦੇ, ਇੱਧਰੋਂ ਹੀ ਕੱਢ ਦਿੰਦੇ ਨੇ।
ਅਤੇ ਜਦ ਅਜ- ਅਜ- ਜਦੋਂ ਪਾਣੀ ਦਾ ਬਿੱਲ ਲੈਂਦੇ ਆ ਤੇ ਫੇਰ ਕਿਉਂ ਨਹੀਂ ਪਾਣੀ ਪੂਰਾ ਦਿੰਦੇ?
ਆ ਲੈ ਕੇ ਗਏ ਨੇ ਪਰਸੋਂ।
ਪਾ- ਇਹ ਨਹੀਂ ਸਾਨੂੰ ਜੀ ਪਤਾ ਕਿ ਕਿਉਂ ਨਹੀਂ ਕਰਦੇ ਤੇ ਕਿਉਂ ਨਹੀਂ ਆਓ ਅਗਵਾਈ ਕਰ ਛੱਡਦੇ, ਸਾਡੀ ਸੁਣਦੇ ਕੋਈ ਨਹੀਂ ਸਾਡੀ।
ਓਕੇ, ਠੀਕ ਹੈ ਜੀ।
ਹਾਂਜੀ, ਅਸੀਂ ਸਿਫਾਰਸ਼ ਸਫੂਰਸ਼ਾਂ ਸਾਡੀਆਂ ਹੋਣ ਆਪੇ ਵਿੱਚੋਂ ਜੋ ਅਸੀਂ ਉਸ ਸਿਫਾਰਸ਼ਾਂ ਵਿੱਚ ਮੇਨ ਮੇਨ ਬੰਦੇ ਆ, ਕੋਈ ਜਾਣਾ ਜਿਹਦੇ ਹੈ।
ਠੀਕ ਹੈ ਜੀ। ਜਿਹੜਾ ਛੋਟਾ ਬਾਗਵਾਲਾ, ਉੱਥੇ ਪਾਣੀ ਦੀ ਬੜੀ ਸਮੱਸਿਆ ਦੀ ਤੇ ਲੋਕਾਂ ਵੱਲ ਕਿਹਾ ਵੀ ਉਹ ਜਿਹੜਾ ਪਾਣੀ ਦਾ ਬੜਾ ਮੁਸ਼ਕ ਆਉਂਦੀ ਹੈ ਤੇ ਨਾਲ ਗੰਦਲਾ ਆਉਂਦਾ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਕੱਲ੍ਹ ਬਰਸਾਤ ਦਾ ਮੌਸਮ?
ਹਾਂਜੀ, ਅਸੀਂ ਉਹਦੇ ਬਾਰੇ ਇਹ ਕਹਿਣਾ ਚਾਹੁੰਦੇ, ਜਿਹੜੇ ਵੀ ਬ- ਛੋਟੇ ਬਾਗੋਵਾਲ ਵਿੱਚ ਵਾਟਰ ਸਪਲਾਈ ਦੀ ਜਿਹੜੀ ਸਪਲਾਈ ਹੈ, ਉਹ ਪਬਲਿਕ ਹੈਲਥ ਵੱਲੋਂ ਦਿੱਤੀ ਜਾ ਰਹੀ ਹੈ। ਜੇ ਤਾਂ ਉੱਥੇ ਜਿਹੜਾ ਗੰਦੇ ਪਾਣੀ ਦੀ ਸਮੱਸਿਆ ਕੀ, ਉੱਥੇ ਸੀਵਰੇਜ ਪਿਆ ਸੀਵਰੇਜ ਬੋਰਡ ਵਾਲਿਆਂ ਨੇ, ਸੀਵਰੇਜ ਬੋਰਡ ਵਾਲੇ ਪਿਆ ਪਾਇਆ ਗਿਆ ਗਾ। ਉਹ ਉਹਦੇ ਵਿੱਚ ਪਾਈਪਾਂ ਟੁੱਟਣ ਭੱਜਣ ਕਰਕੇ ਪਾਣੀ ਦੀ ਸਮੱਸਿਆ ਗੰਦਗੀ ਹੋ ਸਕਦੀ ਹੈ। ਉਹ ਸੀਵਰੇਜ ਬੋਰਡ ਨੇ ਦੇਖਣੀ ਹੈ, ਉਹਨਾਂ ਵੱਲੋਂ ਕੰਮ ਕਰਾਇਆ ਗਿਆ।
ਤੇ ਜੇ ਅਸੀਂ ਗੱਲ ਕਰੀਏ, ਉੱਥੇ ਨਾਲੀਆਂ ਵੀ ਨਹੀਂ ਸਾਫ਼ ਹੋਈਆਂ ਤੇ ਗੰਦ ਬੜਾ ਪਿਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਜਿਹੜੀ ਨਾਲੀ ਅ, ਸਫਾਈ ਦੀ ਸਮੱਸਿਆ, ਉਹ ਅਸੀਂ ਤਾਂ ਅੱਜ ਹੀ ਉਹਨੂੰ ਸੋਲਵ ਕਰਾਂਗੇ। ਜੇ ਕੋਈ ਪ੍ਰੋਬਲਮ ਹੋਏਗੀ ਤਾਂ ਕਰ ਦਾਂਗੇ ਸੋਲਵ ਆਪਾਂ।
ਠੀਕ ਹੈ, ਓਕੇ, ਧੰਨਵਾਦ।
ਹਾਂਜੀ।
ਬਾਗੋਵਾਲ ਪਿੰਡ ਦੇ ਵਿੱਚ ਪਾਣੀ ਦੀ ਬੜੀ ਸਮੱਸਿਆ ਆ ਰਹੀ ਹੈ। ਜਿਹੜਾ ਪਾਣੀ ਦਾ ਉਹ ਗੰਧਲਾ ਹੁੰਦਾ, ਬੜੀ ਮੁਸ਼ਕ ਬੜੀ ਆਉਂਦੀ ਹੈ। ਹਾਂਜੀ, ਉੱਥੋਂ ਦਾ ਰਹਿਣ ਵਾਲੇ ਜਿਹੜੇ ਕੀ ਲੋਕਾਂ ਦਾ ਕਹਿਣਾ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਇਹ ਪਿੰਡ ਜਿਹੜਾ ਬਾਗੋਵਾਲ, ਇਹ ਕਮੇਟੀ ਦੇ ਅੰਡਰ ਆ ਚੁੱਕਾ ਹੈ ਤੇ ਇਹਦੇ ਵਿੱਚ ਸੀਵਰੇਜ ਬੋਰਡ ਵੱਲੋਂ ਜੋ ਸੀਵਰ ਪਾਇਆ ਗਿਆ ਹੈ, ਉਹ ਬਹੁਤ ਜ਼ਿਆਦਾ ਥਾਂ ਤੋਂ ਲੀਕੇਜ ਆ, ਥਾਂ ਥਾਂ ਤੋਂ ਉਹਦਾ ਪਾਣੀ ਅਲੱਗ-ਅਲੱਗ ਅਹ, ਵਗ ਰਿਹਾ ਹੈ। ਉਹਦੇ ਨਾਲ ਹੀ ਸਾਡੀ ਵਾਟਰ ਸਪਲਾਈ ਦੀ ਪਾਈਪ ਵੀ ਜਾ ਰਹੀ ਹੈ। ਜਦੋਂ ਇਹ ਸੀਵਰ ਪਾਇਆ ਗਿਆ, ਸਾਨੂੰ ਤਾਂ ਬਿਲਕੁਲ ਨਹੀਂ ਪੁੱਛਿਆ ਗਿਆ। ਆਪਣੇ ਪੱਧਰ ਤੇ ਉਹਨਾਂ ਨੇ ਸੀਵਰ ਪਾਤਾ। ਉਹਨਾਂ ਨਾਲ ਤਾਲਮੇਲ ਕੀਤਾ ਜਾ ਰਿਹਾ। ਉਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਆਪਣੀ ਸੀਵਰ ਦੀ ਜਿਹੜੀ ਲੀਕੇਜ ਆ, ਇਹਨੂੰ ਬੰਦ ਕਰੋ, ਕਿਉਂਕਿ ਘਰਾਂ ਦੇ ਜਿਹੜੇ ਕਨੈਕਸ਼ਨ ਨੇ, ਉਹ ਜਿਹੜਾ ਥੋੜਾ ਬਾਲਾ ਕਿਤੇ ਲੂਜ਼ ਹੁੰਦਾ ਤਾਂ ਉਹਦੇ ਵਿੱਚ ਉਹ ਮਿਕਸਿੰਗ ਹੋ ਜਾਂਦੀ ਹੈ। ਬਾਕੀ ਸਾਡੀ ਵਾਟਰ ਸਪਲਾਈ ਦੀ ਲੀਕੇਜ ਕੋਈ ਨਹੀਂ ਹੈਗੀ। ਉਹ ਸਿਰਫ ਲੀਕੇਜ ਜਿਹੜੀ ਆ, ਉਹ ਸੀਵਰੇਜ ਦਾ ਪਾਣੀ ਜ਼ਿਆਦਾ ਲੀਕ ਹੋਣ ਕਰਕੇ ਕਿਤੇ ਨਾ ਕਿਤੇ ਮਿਕਸ ਹੋ ਜਾਂਦਾ। ਉਹ ਅਸੀਂ ਕੋਸ਼ਿਸ਼ ਕੀਤੀ ਹੈ, ਬਹੁਤ ਕਰ ਵੀ ਰਹੇ ਹਾਂ, ਲੱਭ ਰਹੇ ਹਾਂ। ਉਹਨਾਂ ਨਾਲ ਵੀ ਤਾਲਮੇਲ ਕਰਕੇ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਦੇ ਹਾਂ।
ਧੰਨਵਾਦ। ਹਾਂਜੀ, ਕੀ ਨਾਮ ਆਪਣਾ ਜੀ?
ਸਰ ਦੀਪਕ ਕਲਿਆਣ।
ਸਰ, ਜਿਹੜੀ ਕੀ ਕਹਿੰਦੇ ਬਾਗੋਵਾਲ ਦੇ ਵਿੱਚ ਸੀਵਰੇਜ ਪਾਈ ਆ ਤੇ ਉਹਦਾ ਜਿਹੜਾ ਵਾਟਰ ਸਪਲਾਈ ਦਾ ਪਾਣੀ ਆ, ਉਹ ਪਿੰਡ ਬਾਗੋਵਾਲ ਦੇ ਵਿੱਚ ਆਉਂਦਾ। ਉਹ ਜਿਹੜਾ ਪਾਣੀ ਬਹੁਤ ਗੰਦਾ, ਇੰਨਾ ਗੰਦਾ ਵੀ ਮੁਸ਼ਕ ਬੜੀ ਆਉਂਦੀ ਆ। ਜਦੋਂ ਵਾਟਰ ਸਪਲਾਈ ਨਾਲ ਗੱਲ ਕੀਤੀ, ਉਹ ਕਹਿੰਦੇ ਸੀਵਰੇਜ ਵਾਲਿਆਂ ਨੇ ਜਦੋਂ ਹਾਂਜੀ ਉਹਨੇ ਸੀਵਰੇਜ ਦਾ ਕੰਮ ਚਾਲੂ ਕੀਤਾ ਤੇ ਸਾਨੂੰ ਇਨਫੋਰਮ ਨਹੀਂ ਕੀਤਾ ਤੇ ਜਿਹੜੀਆਂ ਵਿੱਚ ਪਾਈਪਾਂ ਲੀਕ, ਇਸ ਕਰਕੇ ਪਾਣੀ
ਨਹੀਂ ਸਰ, ਜਦੋਂ ਸੀਵਰੇਜ ਦਾ ਕੰਮ ਚੱਲਦਾ ਸੀ ਉਦੋਂ ਸਾਰਿਆਂ ਨੂੰ ਪਤਾ ਹੀ ਸੀਗਾ। ਮੇਨ ਆਪਾਂ ਤਾਂ ਸੈਂਟਰ ਦੀ ਮੇਨ ਸੀ ਬੀ ਐਨ ਆਰ ਦੀ ਉਹ ਵੀ ਪੱਟੀ ਸੀ, ਉੱਥੇ ਵੀ ਸੀਵਰ ਪਾਇਆ ਸਾਰਾ, ਉਹ ਸਾਰਿਆਂ ਨੂੰ ਪਤਾ ਸੀਗਾ। ਜਿੱਥੇ ਸਾਡੀ ਕੋਈ ਮੰਨ ਲਓ ਕਿੱਦਾਂ ਕੋਈ ਲੀਕੇਜ ਹੋ ਗਈ ਹੈ, ਉਹਨੂੰ ਆਪਾਂ ਨਾਲ ਦੀ ਨਾਲ ਰਿਪੇਅਰ ਕਰ ਦਿੰਦੇ ਸੀਗੇ। ਤੇ ਹੁਣ ਸਾਡਾ ਲਾਸਟ ਟਾਈਮ ਇੱਕ ਸ਼ਾਇਦ ਖੱਡਾ ਪਿਆ ਸੀ, ਉਹ ਨਾ ਵਾਟਰ ਟੁੱਟ ਗਈ ਸੀ, ਕਿਤੇ ਕੋਈ ਟਰਾਲੀ ਵਗੈਰਾ ਲੱਗੀ ਹੋਣੀ, ਕੋਈ ਹੈਵੀ ਗੱਡੀ ਲੱਗੀ ਹੋਣੀ ਹੈ, ਉਹ ਤਾਂ ਫਿਰ ਕਮੇਟੀ ਵਾਲਿਆਂ ਨੇ ਰਿਪੇਅਰ ਕਰਾ ਦਿੱਤੀ ਸੀ।
ਨਹੀਂ, ਪਰ ਉਹਦਾ ਜਿਹੜਾ ਕੀ ਕਹਿੰਦੇ ਪਾਣੀ ਹੁਣ ਵੀ ਕੀ ਕਹਿੰਦੇ ਹਜੇ ਤੱਕ ਵੀ ਗੰਦਾ ਹੁੰਦਾ। ਅੱਜ ਮਾਰਨਿੰਗ ਟਾਈਮ ਅਸੀਂ ਵਿਜ਼ਿਟ ਕੀਤੀ
ਸਰ ਸਾਨੂੰ ਤਾਂ ਕਿਸੇ ਨੇ ਜੇ ਕੰਪਲੇਂਟ ਕੀਤੀ ਹੁੰਦੀ, ਅਸੀਂ ਤਾਂ ਫਿਰ ਬੰਦੇ ਭੇਜ ਦਈਦੇ ਉੱਥੇ। ਸਾਨੂੰ ਤਾਂ ਕੀ
ਸਰ, ਉਹਨਾਂ ਵੱਲੋਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਇਹ ਲੈਟਰ ਕਈ ਦ- ਅੱਗੇ ਵੀ ਕਈ ਤਰਫਾ ਲੈਟਰ ਜਿਹੜੇ ਇਹਨਾਂ ਨੂੰ ਕੱਢ ਚੁੱਕੇ ਹਾਂ, ਲੇਕਿਨ ਇਹਨਾਂ ਨੇ।
ਸਰ, ਲੈਟਰ ਜਿਹੜਾ ਇੱਕ ਆਇਆ ਸੀ ਨਾ ਸਾਡੇ ਕੋਲ, ਉਹ ਤਾਂ ਅਸੀਂ ਚਲੋ ਉਹਦੇ ਹਿਸਾਬ ਨਾਲ ਦੇਖਿਆ, ਤੇ ਬਾਕੀ ਤਾਂ ਜੇ ਸਾਡੀ ਨੌਲੇਜ ਹੁੰਦਾ ਫਿਰ ਤਾਂ ਅਸੀਂ ਕਰਾ ਦਿੰਦੇ।
ਸੀ ਹਾਂਜੀ,
ਜਿੱਥੇ ਮਤਲਬ ਕਿਤੇ ਗੰਦਾ ਹੁੰਦਾ ਸਾਨੂੰ ਦੱਸ ਦੇਣ, ਆਪਾਂ ਨੂੰ ਜਿੱਥੇ ਬੰਦਾ।
ਜਿਹੜਾ ਵਾਟਰ ਸਪਲਾਈ ਵੱਲੋਂ ਸੱਤ ਗਿਆਰਾਂ ਦਾ ਤੁਹਾਨੂੰ ਲੈਟਰ ਕੱਢਿਆ, ਤੁਸੀਂ ਕਹਿੰਦੇ ਰਿਸੀਵ ਹੀ ਨਹੀਂ ਕੀਤਾ ਜੀ।
ਸੱਤ ਗਿਆਰਾਂ ਦਾ ਅੱਜ ਚੌਦਾਂ ਤਰੀਕ ਹੋਈ ਹੈ ਸਰ, ਦੇਖ ਲੈਂਦੇ ਜੇ ਕਿਤੇ ਐਸ ਡੀ ਸਾਹਿਬ ਤੋਂ ਪਿਆ ਹੋਵੇ ਤਾਂ ਸਾਨੂੰ ਮੈਨੂੰ ਮਾਰਕ ਕਰ ਦਿੰਦੇ ਨਾ।
ਤੇ ਲੈਟਰ ਦਾ ਸਰ ਕੋਈ ਇਸ਼ੂ ਨਹੀਂ, ਜੇ ਸਾਨੂੰ ਕੋਈ ਵੀ ਪ੍ਰੋਬਲਮ
ਪਾਣੀ ਦੀ ਸਮੱਸਿਆ ਦਾ ਹੱਲ ਕਦੋਂ ਤੱਕ ਹੋ ਜਾਏਗਾ ਜਿਹੜਾ ਗੰਦਾ ਇਹ ਦੱਸੋ।
ਸਰ ਸਾਨੂੰ ਕੋਈ ਦੱਸੇ ਕਿ ਹਾਂ ਇਸ ਸਪੋਟ ਤੇ ਪਾਣੀ ਗੰਦਾ ਹੈ, ਆਪਾਂ ਨੂੰ ਦੇਖ ਲੈਂਦੇ ਹਾਂ ਕਿਉਂ ਕਿਉਂ ਆਉਂਦਾ ਪਿਆ ਨਾ। ਉਹ ਤਾਂ ਫਿਰ ਆਪਾਂ ਜੇ ਕੋਈ ਲੀਕੇਜ ਹੋਈ ਤਾਂ ਆਪਾਂ ਨੂੰ ਸਹੀ ਕਰਾ ਦਾਂਗੇ ਸਰ, ਜੇ ਕੋਈ ਲੀਕੇਜ ਹੈਗੀ ਤਾਂ। ਉਹਦੇ ਵਿੱਚ ਜਿੱਦਾਂ ਕਮੇਟੀ ਕੋਲ ਉਹਦੀ ਮੇਨਟੇਨੈਂਸ ਦਾ ਚਾਰਜ ਹੁੰਦਾ, ਉਹ ਆਪਣੇ ਬੰਦੇ ਭੇਜ ਕੇ ਠੀਕ ਕਰਾ ਦਿੰਦੇ ਨੇ। ਹੁਣ ਜੀ ਲਾਸਟ ਟਾਈਮ ਹੋਈ ਸੀ, ਖੱਡਾ ਪਿਆ ਸੀ ਨਾ, ਮੈਂ ਬਰਸਾਤ ਤੋਂ ਬਾਅਦ ਪਿਆ ਸੀ ਸ਼ਾਇਦ, ਤਾਂ ਉਹ ਉਹਨਾਂ ਨੇ ਖੱਡੇ ਦਾ ਲਾਇਆ ਸੀ ਨਿਊਜ਼ ਵੀ ਖੱਡਾ ਪੈ ਗਿਆ, ਉਹਨਾਂ ਵਾਟਰ ਸਪਲਾਈ ਕਿਤੇ ਟੁੱਟ ਗਈ ਸੀ ਤਾਂ ਕਿਤੇ ਮਿੱਟੀ ਬਹਿ ਗਈ ਸੀਗੀ। ਉਹ ਕਮੇਟੀ ਵਾਲਿਆਂ ਨੇ ਆਪਣੇ ਬੰਦੇ ਭੇਜ ਕੇ ਰਿਪੇਅਰ ਕਰਾਤਾ ਤੇ ਅਸੀਂ ਆਪਣਾ ਖੱਡੇ ਨੂੰ ਲੈਵਲ ਕਰਾਤਾ ਸੀਗਾ।
ਅਸ- ਸਵੇਰ ਦੇ ਅਸੀਂ ਘੁੰਮ ਰਹੇ ਹਾਂ, ਜੇ ਕਿਤੇ ਕੀ ਕਹਿੰਦੇ ਈਓ ਦਫ਼ਤਰ ਜਾਈਏ, ਉਹ ਉਹ- ਹਾਂਜੀ ਉਹ ਕਹਿੰਦੇ ਵੀ ਜਿਹੜੇ ਕੀ ਕਹਿੰਦੇ ਵਾਟਰ ਸਪਲਾਈ ਜਿਹੜੀ ਬਾਹਰ ਦੇ ਪਿੰਡਾਂ ਦੇ ਤੇ ਹਾਂਜੀ ਉਹ ਹਾਂਜੀ ਐਲੀਗੇਸ਼ਨ ਉਹਨਾਂ ਤੇ ਲਾ ਰਹੇ। ਜਦੋਂ ਉਹਨਾਂ ਕੋਲ ਪੁੱਛਿਆ, ਉਹ ਕਹਿੰਦੇ ਵੀ ਜਿਹੜਾ ਜਿਹੜਾ ਸੀਵਰੇਜ ਵਾਲੇ ਨੇ ਸਹੀ ਨਹੀਂ ਕਨੈਕਸ਼ਨ ਕੀਤੇ, ਨਾ ਸਾਨੂੰ ਦੱਸਿਆ ਇਹ ਪ੍ਰੋਬਲਮ ਆ ਰਹੀ।
ਨਹੀਂ ਸਰ, ਮੈਂ ਦੱਸਦਾ ਇੱਥੇ ਹੈ ਕਿ ਇੱਥੇ ਨਾ
ਤੇ ਪਰ ਕੀ ਕਹਿੰਦੇ ਮਸਲਾ ਤਾਂ ਪਾਣੀ ਦਾ, ਲੋਕਾਂ ਨੂੰ ਕਦੋਂ ਪਾਣੀ ਸਾਫ਼ ਮਿਲੇਗਾ?
ਸਰ, ਮੈਂ ਤਾਂ ਸਰ ਕੰਮ ਜੇ ਅਗਲੇ ਨੇ ਦੱਸਿਆ ਨਹੀਂ ਸਰ, ਦੇਖੋ ਤੁਸੀਂ ਆਪੇ ਹਿਸਾਬ ਲਓ, ਸਾਡਾ ਸਾਲ ਕੰਮ ਚੱਲਿਆ ਸੀ, ਸਾਰਿਆਂ ਨੂੰ ਪਤਾ ਹੀ ਸੀ ਕੰਮ ਚੱਲਿਆ ਉੱਥੇ। ਤੇ ਜਿਹੜੀ ਵਾਟਰ ਸਪਲਾਈ ਟੁੱਟਦੀ ਸੀ ਉਹਨੂੰ ਆਪਾਂ ਨਾਲ ਦੇ ਨਾਲ ਰਿਪੇਅਰ ਕਰਾਉਂਦੇ ਸੀਗੇ। ਤੇ ਬਾਕੀ ਜਦੋਂ ਆਪਾਂ ਕੰਮ ਮੁਕੰਮਲ ਹੋ ਜਾਂਦਾ, ਜੇ ਹੁਣ ਕੋਈ ਟੁੱਟ ਗਈ ਤਾਂ ਉਹ ਕਮੇਟੀ ਵਾਲੇ ਭੇਜਦੇ ਆਪਣੇ ਬੰਦੇ। ਤੇ ਲਾਸਟ ਟਾਈਮ ਜਿਹੜੀ ਹੋਈ ਸੀ ਉਹ ਰਿਪੇਅਰ ਕਰਾਤੀ ਸੀਗੀ, ਤੇ ਬਾਕੀ ਜੇ ਕੋਈ ਹੁਣ ਹੈਗੀ ਤਾਂ ਉਹ ਫਿਰ ਕੋਈ ਕੋਈ ਇਨਫੋਰਮ ਹੋਊਗਾ ਤਾਂ ਤਾਂ ਹੀ ਦੱਸਾਂਗੇ ਨਾ। ਸਿਰਫ ਲੈਟਰ 'ਚ ਇਹ ਆਇਆ ਸੀਗਾ ਕਿ ਲੀਕੇਜ ਹੋਣ ਡਈ ਹੈ, ਜਿਹੜੀ ਜਿਹੜੀ ਹੁੰਦੀ ਸੀ ਉਹ ਆਪਾਂ ਰਿਪੇਅਰ ਕਰਾਉਂਦੇ ਸੀਗੇ। ਤੇ ਹੁਣ ਜੇ ਤੁਹਾਨੂੰ ਕਿਸੇ ਐਮ ਸੀ ਦਾ ਜਾਂ ਕੋਈ ਫੋਨ ਨਹੀਂ ਆਇਆ ਸੀ ਕੋਈ ਲੀਕੇਜ ਇੱਦਾਂ ਦੀ ਹੈਗੀ ਹੈ, ਜੇ ਕੋਈ ਹੁਣ ਮੌਕੇ ਦੀ ਕੋਈ ਹੋਊਗੀ ਤਾਂ ਉੱਥੇ ਫਿਰ ਆਪਾਂ ਦੇਖਦੇ ਕਮੇਟੀ ਵਾਲਿਆਂ ਨਾਲ ਗੱਲ ਕਰਾਂਗੇ, ਉਹ ਭੇਜਣਗੇ ਆਪਣੇ ਬੰਦੇ।
ਅ ਜਿਹੜਾ ਸੱਤ ਗਿਆਰਾਂ ਦਾ ਲੈਟਰ ਆਇਆ, ਉਹਦੇ ਵਿੱਚ ਕੀ ਕਹਿੰਦੇ ਵਿਸ਼ੇਸ਼ ਇਹੀ ਗੱਲ ਲਿਖੀ ਗਈ ਤੇ ਤੁਹਾਨੂੰ ਜਿੱਦਾਂ ਅੱਜ ਕੱਲ੍ਹ ਬਰਸਾਤ ਦਾ ਮੌਸਮ ਆ, ਜੇ ਕਿਤੇ ਲੋਕ ਪਾਣੀ ਪੀਂਦੇ ਬਿਮਾਰ ਹੁੰਦੇ, ਇਹ ਸਾਰੀ ਜ਼ਿੰਮੇਵਾਰੀ ਸੀਵਰੇਜ ਵਾਲਿਆਂ ਦੀ ਹੋਏਗੀ। ਕੀ ਕਹਿਣਾ ਚਾਹੁੰਦੇ?
ਸਰ ਜ਼ਿੰਮੇਵਾਰੀ ਸੀਵਰੇਜ ਦੀ ਕਿੱਦਾਂ ਕਿੱਦਾਂ ਹੋ ਜਾਣੀ? ਅਸੀਂ ਤਾਂ ਸੀਵਰੇਜ ਆਪਣਾ ਕੰਮ ਪਾਇਆ ਜੀ ਨਾ, ਅਸੀਂ ਆਪਣਾ ਕੰਮ ਕਰਦਾ ਸੀ ਤੇ ਸਾਡਾ ਕੰਮ ਮੁਕੰਮਲ ਹੋ ਗਿਆ।
ਜਦੋਂ
ਤੇ ਹੁਣ ਸਰ ਮੰਨ ਲਓ ਕੋਈ ਲੀਕੇਜ ਹੋਊਗੀ, ਕੁਛ ਹੋਊਗਾ, ਉਹ ਤਾਂ ਫਿਰ ਆਪਣਾ ਕੰਸਰਨ ਡਿਪਾਰਟਮੈਂਟ ਉਹ ਹੀ ਕਰਾਊਗਾ ਨਾ।
ਸਰ, ਉਹਨਾਂ ਵੱਲੋਂ ਕਿਹਾ।
ਸੜਕ ਤੇ ਰੋਡ ਤੇ ਪਾਉਂਦੇ ਪਏ ਆ ਤੇ ਉੱਥੇ ਕੋਈ ਨਾ ਕੋਈ ਡੈਮੇਜ ਤਾਂ ਮੈਨਹੋਲ ਬਣਨਾ ਪੂਰੀ ਸੜਕ ਦੇ ਵਿੱਚ ਬਣਦਾ ਉਹ, ਤੇ ਉੱਥੇ ਸਾਨੂੰ ਵਾਟਰ ਸਪਲਾਈ ਕਿਤੇ ਸਾਨੂੰ ਡਿਸਕਨੈਕਟ ਕਰਨੀ ਪੈਂਦੀ ਹੈ, ਕਿਉਂਕਿ ਆਪਾਂ ਮੈਨਹੋਲ ਬਣਾ ਕੇ ਫਿਰ ਸਾਈਡ ਤੋਂ ਲੰਘਾ ਲਈਦੀ ਹੈ। ਉਹ ਤਾਂ ਫਿਰ ਆਪਾਂ ਜੋੜਦੇ ਸੀ ਨਾ, ਜਿਹੜੀ ਜਿਹੜੀ ਕੋਈ ਡੈਮੇਜ ਹੋਈ ਉਹ ਤਾਂ ਆਪਾਂ ਜੋੜਤੀ ਸੀ।